ਤੇ ਸਵਾਲ ਇਹ ਉਠਾਉਂਦੇ ਨੇ ਹੁਣ ਵਿਰੋਧੀ, ਹੁਣ ਕਹਿੰਦੇ ਕਹਿੰਦੇ ਉਨਾਨਵੇਂ ਦੇ ਵਿੱਚ ਵੀ ਬਹੁਤ ਜਿਤਾਏ ਸੀਗੇ, ਕਹਿੰਦੇ ਕਿੱਥੇ ਗਏ, ਬਾਅਦ ਦੇ ਵਿੱਚ ਉਹ ਦਿਖੇ ਨਹੀਂ, ਕਹਿੰਦੇ ਇਹ ਵੀ ਪੰਜ ਸਾਲਾਂ ਬਾਅਦ ਦੇਖ ਲਿਓ, ਇਹ ਦਿਖਣੇ ਨਹੀਂ ਗੇ।
ਨਹੀਂ ਦੇਖੋ,
ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ ਸੀ ਇੱਕ ਚੈਨਲ ਦੇ ਉੱਤੇ।
ਨਹੀਂ ਦੇਖਿਆ ਜਾਵੇ ਤਾਂ ਜੇ ਆਪਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਸਿਆਸੀ ਜੀਵਨ ਬਾਰੇ ਦੇਖੀਏ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੁੰਦੀ ਸੀ ਉਦੋਂ ਤਾਂ ਪ੍ਰਤਾਪ ਸਿੰਘ ਬਾਜਵਾ ਕਿੰਨੇ ਸਾਲ ਲੱਭਦੇ ਨਹੀਂ ਹੁੰਦੇ ਸੀ। ਹੁਣ ਹੀ ਉਹ ਮਸਾਂ ਥੋੜੇ ਜਿਹੇ ਸਾਹਾਂ 'ਚ ਹੋਏ ਨੇ। ਪਹਿਲਾਂ ਤਾਂ ਪਤਾ ਹੀ ਨਹੀਂ ਹੁੰਦਾ ਸੀ ਪ੍ਰਤਾਪ ਸਿੰਘ ਬਾਜਵਾ ਹੈਗੇ ਵੀ ਨੇ ਕਿ ਹੈ ਨਹੀਂ ਗੇ, ਕਿੱਥੇ ਨੇ, ਪੰਜਾਬ 'ਚ ਨੇ ਕਿ ਦੁਨੀਆ ਦੇ ਕਿਹੜੇ ਕੋਨੇ 'ਚ ਨੇ। ਕੋਈ ਬਿਆਨ ਨਹੀਂ ਸੀ ਸੁਣਿਆ ਉਹਨਾਂ ਦਾ ਕਿਤੇ। ਅੱਗੇ ਮੇਰੇ ਹਿਸਾਬ ਨਾਲ ਸਟੇਜ ਤੇ ਕੈਪਟਨ ਅਮਰਿੰਦਰ ਸਿੰਘ ਨਾਲ ਕੁਰਸੀ ਤੇ ਨਹੀਂ ਬੈਠੇ ਹੁੰਦੇ ਸੀ। ਹਾਲਾਂਕਿ ਬੜੇ ਤਾਂ ਇਹ ਇੱਕ ਸਿਆਸੀ ਜੀਵਨ ਕਾਲ ਹੁੰਦਾ ਹਰੇਕ ਬੰਦੇ ਦਾ, ਕਦੇ ਉੱਪਰ ਹੋ ਜਾਂਦਾ, ਕਦੇ ਥੱਲੇ ਹੋ ਜਾਂਦਾ। ਕਿਸੇ ਨੂੰ ਮਸ਼ਕਰੀਆਂ ਨਹੀਂ ਕਰਨੀਆਂ ਚਾਹੀਦੀਆਂ, ਅਕਾਲ ਪੁਰਖ ਮਹਾਰਾਜ ਸਾਰਾ ਕੁਝ ਦੇਖਦਾ ਹੈ। ਤੇ ਬਾਕੀ ਦੇਖਿਆ ਜਾਵੇ ਤਾਂ ਮੈਂ ਸਮਝਦਾ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਕੌਮੀ ਕਾਰਜਾਂ ਦੇ ਵਿੱਚ ਜਿਹੜਾ ਇਹ ਪੰਜਾਬ ਦਾ ਬੇੜਾ ਚੁੱਕਿਆ ਹੈ, ਤਾਂ ਇਹ ਬੜਾ ਯੂਥ ਇਸ ਤੋਂ ਪ੍ਰਭਾਵਿਤ ਹੈ। ਯੂਥ ਜਿੱਧਰ ਹੋ ਜਾਵੇ ਉਧਰ ਹੀ ਪੰਜਾਬ ਹੋ ਜਾਂਦਾ ਹੈ। ਤਾਂ ਮੈਂ ਸਮਝਦਾ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਪਪੂਲੈਰਿਟੀ ਹੈ ਉਹ ਇਹਨਾਂ ਤੋਂ ਜਰੀ ਨਹੀਂ ਜਾਂਦੀ। ਇਹ ਬੜੇ ਦੂਸਰੇ ਕਿਸਮ ਦੇ ਲੀਡਰ ਨੇ। ਇਹ ਤਾਂ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ, ਸ਼ਹੀਦੀਆਂ ਕਰਾਈਆਂ ਨੇ, ਉਹਨਾਂ ਮੁੱਖ ਮੰਤਰੀਆਂ ਦੀਆਂ ਬਰਸੀਆਂ ਮਨਾਉਣ ਵਾਲੇ ਨੇ, ਉਹ ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲੇ ਨੇ, ਤੇ ਅਸੀਂ ਉਹ ਆ ਜਿਹੜੇ ਬਾਬਰ ਨੂੰ ਜਾਬਰ ਆਂਦੇ ਨੇ। ਤਾਂ ਸਾਡਾ ਤੇ ਇਹਨਾਂ ਦਾ ਕਦੇ ਮੁਕਾਬਲਾ ਨਹੀਂ ਹੋ ਸਕਦਾ।
ਰਵਨੀਤ ਬਿੱਟੂ ਦਾ ਚੋਣ ਪ੍ਰਚਾਰ 'ਚ ਬਿਆਨ ਆਇਆ ਸੀ, ਕਹਿੰਦੇ।